ਹਰਿਆਣਾ ਚੋਣਾਂ ਦੀ ਚਰਚਾ ਖੂਬ ਹੋ ਰਹੀ ਹੈ। ਇਹਨਾਂ ਚਰਚਾ ਦੇ ਦਰਮਿਆਨ Aam Aadmi Party ਤੇ ਕਾਂਗਰਸ ਦੇ ਗੱਠਜੋੜ ਨੂੰ ਲੈ ਕੇ ਬੈਠਕਾਂ ਦਾ ਦੌਰ ਵੀ ਜਾਰੀ ਹੈ, ਪਰ ਤਣਾਅ ਇੰਨਾ ਵਧਿਆ ਕਿ Aam Aadmi Party ਦੇ ਵਰਕਰਾਂ ਨੇ ਰੋਸ ਕਰਨਾ ਸ਼ੁਰੂ ਕਰ ਦਿੱਤਾ ਕਿ ਜੀ ਜੇ ਗੱਠਜੋੜ ਨਹੀਂ ਨਿਬੜਦਾ, ਜੇ ਕਾਂਗਰਸ ਸਿਰੇ ਨਹੀਂ ਲਾਉਂਦੀ, ਜੇ ਸੀਟਾਂ ਦੀ ਵੰਡ ਨਹੀਂ ਹੁੰਦੀ, ਤਾਂ ਆਪਾਂ ਆਪਣੇ 90 ਉਮੀਦਵਾਰ ਉਤਾਰੋ ਜੀ, ਆਪਾਂ ਚੋਣ ਲੜੋ। Aam Aadmi Party 90 ਚੋਂ 10 ਸੀਟਾਂ ਲੈ ਕੇ ਕਾਂਗਰਸ ਨਾਲ ਗੱਠਜੋੜ ਲਈ ਤਿਆਰ ਹੈ ਤੇ ਕਾਂਗਰਸ 3 ਤੋਂ ਸ਼ੁਰੂ ਹੋ ਕੇ 5 ਤੱਕ ਆ ਗਈ ਆ। ਕਹਿੰਦੇ ਗੱਲ 7 ਤੇ ਨਿਬੜ ਸਕਦੀ ਸੀ, 5 ਤੇ ਵੀ ਨਿਬੜ ਸਕਦੀ ਆ, ਪਰ ਸਿਰੇ ਨਾ ਲੱਗਦੀ ਦੇਖ ਕੇ ਕਹਿੰਦੇ ਕਿ Aam Aadmi Party ਨੇ ਇੱਕ ਦਾਅ ਖੇਡਿਆ। ਉਸ ਨੇ 20 ਉਮੀਦਵਾਰਾਂ ਦੀ ਪਹਿਲੀ ਸੂਚੀ ਜਾਰੀ ਕਰ ਦਿੱਤੀ ਹੈ। 20 ਚੋਂ ਇੱਕ ਉਮੀਦਵਾਰ ਤਾਂ ਲਗਭਗ ਲੱਗਦਾ ਕਿ ਜਿਹਦਾ ਨਾਮ ਵਾਪਸ ਨਹੀਂ ਹੋਣਾ ਜੇ ਗੱਠਜੋੜ ਹੋ ਗਿਆ, ਤੇ ਬਾਕੀ 19 ਨਾਮ ਵਾਪਸ ਵੀ ਹੋ ਸਕਦੇ ਆ। ਇੱਕ ਨਾਮ ਜਿਹੜਾ ਹੈਗਾ ਉਹ ਤੈਅ ਹੈ ਕਿ ਕਲਾਇੰਟ ਤੋਂ ਅਨੁਰਾਗ ਢਾਂਡਾ ਨੂੰ ਟਿਕਟ ਉਹ ਮਿਲਣੀ ਓ ਮਿਲਣੀ ਆ, ਕਿਉਂਕਿ ਜਿਹੜੀਆਂ 5 ਸੀਟਾਂ Aam Aadmi Party ਤੈਅ ਕਰਕੇ ਚੱਲ ਰਹੀ ਆ, ਉਹਨਾਂ 'ਚ ਦੋ ਨਾਮ ਉੱਭਰ ਰਹੇ ਸੀ ਕਿ ਇੱਕ ਅਨੁਰਾਗ ਦਾ, ਅਨੁਰਾਗ ਢਾਂਡਾ Aam Aadmi Party ਦਾ ਲੀਡਰ ਹੈ, ਤੇ ਇੱਕ ਪਿਹੋਵਾ ਸੀਟ ਤੋਂ। ਕਹਿੰਦੇ ਜੀ ਪਿਹੋਵਾ ਸੀਟ ਤੋਂ, ਪਿਹੋਵੇ ਤੋਂ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਦੀ ਧਰਮ ਪਤਨੀ ਡਾਕਟਰ ਗੁਰਪ੍ਰੀਤ ਕੌਰ ਹੋਰੀ ਵੀ ਚੋਣ ਲੜ ਸਕਦੇ ਆ। ਜੇ ਗੁਰਪ੍ਰੀਤ ਕੌਰ ਹੋਰੀ ਨਹੀਂ ਤਾਂ ਕਹਿੰਦੇ ਡਾਕਟਰ ਗੁਰਪ੍ਰੀਤ ਕੌਰ ਹੋਰਾਂ ਦੇ ਪਿਤਾ, ਮਤਲਬ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਦੇ ਸਹੁਰਾ ਸਾਹਿਬ, Aam Aadmi Party ਦੀ ਟਿਕਟ ਤੋਂ ਪਿਹੋਵੇ ਤੋਂ, ਜਿਹਨੂੰ ਪਿਹੋਵਾ ਕਿਹਾ ਜਾਂਦਾ, ਉੱਥੋਂ ਉਮੀਦਵਾਰ ਹੋ ਸਕਦੇ ਆ, ਬਸ਼ਰਤੇ ਕਾਂਗਰਸ ਨਾਲ ਗੱਠਜੋੜ ਸਿਰੇ ਚੜ੍ਹ ਜਾਵੇ। ਸੋ ਇੱਕ ਨਾਮ ਜਿਹੜਾ ਐਲਾਨਿਆ ਗਿਆ, ਇਹਦੇ ਵਿੱਚ ਵੈਸੇ 20 ਉਮੀਦਵਾਰ ਉਤਾਰ ਤੇ ਅਗਲਿਆਂ ਨੇ, ਪਰ 20 ਦੇ ਵਿੱਚ ਪਿਹੋਵਾ ਨਹੀਂ ਅਜੇ ਆਇਆ ਮੈਨੂੰ ਲੱਗਦਾ। ਤੇ ਜੇ ਪਿਹੋਵਾ ਆ ਜਾਂਦਾ ਤਾਂ ਪਿਹੋਵਾ ਹੁੰਦਾ ਤਾਂ ਫਿਰ ਪਤਾ ਲੱਗ ਜਾਣਾ ਸੀ ਕਿ ਹਾਂ ਵੀ, ਪਰ ਉਹ ਮੈਨੂੰ ਲੱਗਦਾ ਉਹ ਇੰਤਜ਼ਾਰ ਕੀਤਾ ਜਾ ਰਿਹਾ ਕਿ ਜੇ ਗੱਠਜੋੜ ਹੁੰਦਾ ਫਿਰ ਡਾਕਟਰ ਗੁਰਪ੍ਰੀਤ ਜਾਂ ਉਹਨਾਂ ਦੇ ਪਿਤਾ ਮੈਦਾਨ 'ਚ ਹੋ ਸਕਦੇ ਨੇ, ਜੇ ਗੱਠਜੋੜ ਨਹੀਂ ਹੁੰਦਾ ਫਿਰ ਕਿਸੇ ਵਰਕਰ ਨੂੰ ਵੀ ਟਿਕਟ ਮਿਲ ਸਕਦੀ ਹੈ। ਚਲੋ ਜੀ, Aam Aadmi Party ਹੁਣ ਇਸ ਸਥਿਤੀ ਦੇ ਵਿੱਚ ਹੈ ਕਿ ਉਹ 90 ਦੇ ਹਵਾਲੇ ਨਾਲ ਦਾਅਵਾ ਵੀ ਕਰ ਰਹੀ ਆ, ਪਰ ਉਹ ਗੱਠਜੋੜ 'ਚ ਵੀ ਜਾਣਾ ਚਾਹੁੰਦੀ ਆ। ਲਗਾਤਾਰ ਪ੍ਰਧਾਨ ਨਾਲ ਰਾਘਵ ਚੱਢਾ ਹੋਰਾਂ ਦੀਆਂ ਬੈਠਕਾਂ, ਹਾਈ ਕਮਾਂਡ ਦੇ ਹਵਾਲੇ ਨਾਲ ਆਪਸੀ ਇੱਕ ਦੂਜੇ ਨੂੰ ਫੋਨ ਤੇ, ਪਰ ਗੱਲ ਸਿਰੇ ਲੱਗਦੀ ਲੱਗਦੀ ਰਹਿ ਜਾਂਦੀ ਆ। ਕੁਝ ਸਮੇਂ ਪਹਿਲਾਂ ਇਹ ਖਬਰਾਂ ਆਉਣ ਲੱਗੀਆਂ ਕਿ ਜੀ ਐਲਾਨ ਹੋਣ ਵਾਲਾ ਬਸ, ਤੇ ਫਿਰ ਇੱਕ ਲਿਸਟ ਆ ਗਈ 20 ਉਮੀਦਵਾਰਾਂ ਦੀ, ਤੇ ਹੁਣ ਇਹ ਵੀ ਚਰਚਾ ਹੈ ਕਿ ਲਿਸਟ ਵਾਪਸ ਵੀ ਹੋ ਸਕਦੀ ਹੈ, ਇਹ ਵਾਪਸ ਵੀ ਲਈ ਜਾ ਸਕਦੇ, ਇਹਦੇ 'ਚੋਂ ਇੱਕ ਜਾਂ ਦੋ ਨਾਂ ਰਹਿ ਸਕਦੇ ਆ। ਵੈਸੇ 5 ਸੀਟਾਂ ਕਹਿੰਦੇ ਜੀ Aam Aadmi Party ਲਈ ਤੈਅ ਕੀਤੀਆਂ ਨੇ ਕਾਂਗਰਸ ਨੇ, ਉਹ 'ਚੋਂ ਇੱਕ ਪਿਹੋਵਾ ਹੈ, ਇੱਕ ਫਰੀਦਾਬਾਦ ਹੈ, ਇੱਕ ਗੁੜਗਾਉਂ ਦੀ ਹੈ, ਇੱਕ ਜੀਂਦ ਦੀ ਹੈ, ਇੱਕ ਕਲਾਇੰਟ ਦੀ ਹੈ, ਇੱਕ ਪਾਣੀਪਤ ਦਿਹਾਤੀ ਸੀਟ ਹੈ। ਸੋ ਜਿੱਥੋਂ ਕਲਾਇੰਟ ਤੋਂ ਜਿੱਥੋਂ ਅਨੁਰਾਗ ਢਾਂਡਾ ਉਹਨਾਂ ਨੂੰ ਐਲਾਨ ਦਿੱਤਾ ਉਮੀਦਵਾਰ, ਤੇ ਦੂਸਰੀ ਥਾਂ ਦੇ ਉੱਤੇ ਪਿਹੋਵੇ ਵਾਲੀ ਸੀਟ ਤੇ ਸਭ ਦੀ ਨਜ਼ਰ ਹੈ ਕਿ ਕੀ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਦੀ ਧਰਮ ਪਤਨੀ, ਜਿਹਦਾ ਸਬੰਧ ਹਰਿਆਣਾ ਸੂਬੇ ਨਾਲ ਹੈ, Punjab ਦੇ ਨਾਲ ਲੱਗਦਾ ਖੇਤਰ ਹੈ ਪਿਹੋਵਾ, ਉੱਥੋਂ ਉਮੀਦਵਾਰ ਹੋਣਗੇ। ਇਹ ਉਹ ਸੀਟ ਹੈ ਜਿੱਥੇ ਚੋਣਾਂ ਤੋਂ ਪਹਿਲਾਂ ਹੀ ਮੁੱਖ ਮੰਤਰੀ ਭਗਵੰਤ ਮਾਨ ਵੀ ਤੇ ਕੇਜਰੀਵਾਲ ਹੋਰੀ ਵੀ ਰੈਲੀਆਂ ਕਰ ਚੁੱਕੇ ਨੇ। ਸੋ ਇਸ ਲਈ ਕਹਿੰਦੇ ਜੀ ਡਾਕਟਰ ਗੁਰਪ੍ਰੀਤ ਜਾਂ ਉਹਨਾਂ ਦੇ ਪਿਤਾ, ਮਤਲਬ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਦੀ ਪਤਨੀ ਜਾਂ ਉਹਨਾਂ ਦੇ ਸਹੁਰਾ ਇੱਥੋਂ ਉਮੀਦਵਾਰ ਹੋ ਸਕਦੇ ਆ, ਬਸ਼ਰਤੇ ਕਾਂਗਰਸ ਨਾਲ ਗੱਠਜੋੜ ਸਿਰੇ ਚੜ੍ਹ ਜਾਵੇ।